Hello everyone, welcome back to this channel. ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 10th class ਦੇ ਸਾਇੰਸ ਦੇ ਮੋਸਟ ਇੰਪੋਰਟੈਂਟ 100 ਕੁਐਸਚਨ ਦੀ ਇੱਕ ਸੀਰੀਜ਼। ਇਹਨਾਂ ਕੁਐਸਚਨਸ ਨੂੰ ਆਪਾਂ 8 ਤੋਂ 10 ਵੀਡੀਓਜ਼ ਦੇ ਵਿੱਚ ਵਨ ਬਾਏ ਵਨ ਸਮਝਾਂਗੇ। ਇਹ ਕੁਐਸਚਨਸ ਕਾਫੀ ਇੰਪੋਰਟੈਂਟ ਹਨ, ਬਾਰ-ਬਾਰ ਫਾਈਨਲ ਐਗਜ਼ਾਮ ਵਿੱਚ ਪੁੱਛੇ ਜਾਂਦੇ ਹਨ। ਇਹਨਾਂ ਕੁਐਸਚਨਸ ਨੂੰ ਮਾਡਲ ਟੈਸਟ ਪੇਪਰ ਵਿੱਚੋਂ ਅਤੇ ਪਿਛਲੇ ਸਾਲਾਂ ਦੇ ਬੋਰਡ ਦੇ ਕੁਐਸਚਨ ਪੇਪਰ ਵਿੱਚੋਂ ਸਿਲੈਕਟ ਕੀਤਾ ਗਿਆ ਹੈ। ਇਹ ਕੁਐਸਚਨਸ ਬਾਰ-ਬਾਰ ਪੁੱਛੇ ਜਾਂਦੇ ਹਨ, ਤਾਂ ਕਾਫੀ ਇੰਪੋਰਟੈਂਟ ਕੁਐਸਚਨਸ ਹਨ। ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰਿਵਾਈਜ਼ ਜ਼ਰੂਰ ਕਰ ਲਓ ਤੇ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਆਓ ਫਿਰ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸਟਾਰਟ ਕਰੀਏ।
ਤੁਸੀਂ ਦੇਖ ਪਾ ਰਹੇ ਹੋ, ਭੋ ਤਾਰ ਦਾ ਕੀ ਕਾਰਜ ਹੈ? ਧਾਤ ਵਾਲੇ ਯੰਤਰਾਂ ਨੂੰ ਭੋ ਸੰਪਰਕ ਕਰਨਾ ਕਿਉਂ ਜ਼ਰੂਰੀ ਹੈ? ਤਾਂ ਧਾਤ ਦੇ ਯੰਤਰਾਂ ਜਿਵੇਂ ਬਿਜਲੀ ਪ੍ਰੈਸ, ਫਰਿੱਜ, ਟੋਸਟਰ ਆਦਿ ਭੋ ਸੰਪਰਕ ਤਾਰ ਨਾਲ ਜੋੜ ਦਿੱਤਾ ਜਾਂਦਾ ਹੈ। ਮਤਲਬ ਜਿਨ੍ਹਾਂ ਯੰਤਰਾਂ ਨੂੰ ਜ਼ਿਆਦਾ ਕਰੰਟ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਵਿੱਚ ਤੁਸੀਂ ਦੇਖਿਆ ਹੋਵੇਗਾ ਜਿਹੜਾ ਪਲੱਗ ਸੋਕਟ ਲੱਗਿਆ ਹੁੰਦਾ ਹੈ, ਉਹਦੇ 'ਚ ਜਿਹੜੀ ਪਿੰਨ ਹੁੰਦੀ ਹੈ ਉਹ ਤਿੰਨ ਹੁੰਦੀ ਹੈ। ਜਿਹੜੀ ਇੱਕ ਹੁੰਦੀ ਹੈ ਲਾਈਵ ਵਾਇਰ ਦੀ, ਇੱਕ ਨਿਊਟਰਲ ਦੀ ਅਤੇ ਤੀਜੇ ਨੰਬਰ ਵਾਲੀ ਹੋਏਗੀ ਉਹ ਕੀ ਹੋਏਗੀ? ਅਰਥਿੰਗ, ਯਾਨੀ ਕਿ ਭੋ ਤਾਰ ਦੀ। ਇਸ ਨਾਲ ਇਹ ਯਕੀਨ ਹੋ ਜਾਂਦਾ ਹੈ ਕਿ ਯੰਤਰ ਵਿੱਚ ਬਿਜਲੀ ਧਾਰਾ ਗੁਜ਼ਰਨ ਨਾਲ ਯੰਤਰ ਦਾ ਪੋਟੈਂਸ਼ੀਅਲ ਧਰਤੀ ਦੇ ਪੋਟੈਂਸ਼ੀਅਲ ਦੇ ਬਰਾਬਰ ਬਣਾ ਦਿੱਤਾ ਗਿਆ ਹੈ। ਇਸ ਨਾਲ ਉਪਕਰਨ ਦੀ, ਜੋ ਵੀ ਆਪਾਂ ਉਪਕਰਨ ਵਰਤ ਰਹੇ ਹਾਂ, ਉਸ ਦੀ ਵਰਤੋਂ ਕਰ ਰਹੇ ਵਿਅਕਤੀ ਨੂੰ ਬਿਜਲੀ ਦਾ ਝਟਕਾ ਲੱਗਣ ਦਾ ਖਤਰਾ ਨਹੀਂ ਰਹਿੰਦਾ। ਤਾਂ ਭੋ ਤਾਰ ਦਾ ਕੀ ਫਾਇਦਾ ਹੈ, ਕਿਉਂ ਲੱਗੀ ਹੁੰਦੀ ਹੈ? ਤਾਂ ਇਸ ਦਾ ਰਾਈਟ ਆਨਸਰ ਤੁਸੀਂ ਦੇਖ ਲਿਆ। ਅੱਗੇ ਨੈਕਸਟ ਕੁਐਸਚਨ ਹੈ 61, ਇੱਕ ਸਾਫ਼ ਲੇਬਲ ਕੀਤੇ ਚਿੱਤਰ ਬਣਾ ਕੇ ਬਕਸਾ ਕਿਸਮ ਦੇ ਸੂਰਜੀ ਕੁੱਕਰ ਦੀ ਰਚਨਾ ਅਤੇ ਕਾਰਜਵਿਧੀ ਦਾ ਵਰਣਨ ਕਰੋ। ਤਾਂ ਕੁੱਕਰ ਇੱਕ ਧਾਤ ਦੇ ਬਕਸੇ ਦਾ ਬਣਿਆ ਹੁੰਦਾ ਹੈ। ਇਸ ਨੂੰ ਅੰਦਰੋਂ ਬਲੈਕ ਕਲਰ ਕੀਤਾ ਜਾਂਦਾ ਹੈ, ਕਿਉਂਕਿ ਤੁਹਾਨੂੰ ਪਤਾ ਹੋਏਗਾ ਜਿਹੜਾ ਬਲੈਕ ਕਲਰ ਹੈ ਉਹ ਪਰਫੈਕਟ ਆਬਜ਼ਰਵਰ ਹੈ। ਜਿਹੜਾ ਸੂਰਜ ਦੀ ਲਾਈਟ ਨੂੰ ਸਭ ਤੋਂ ਜ਼ਿਆਦਾ ਸੋਖਦਾ ਹੈ, ਉਹ ਕਿਹੜਾ ਕਲਰ ਹੈ? Black colour. ਇਸ ਵਿੱਚ ਪਰਾਵਰਤਨ ਵਜੋਂ ਇੱਕ ਬਹੁਤ ਵਧੀਆ ਸਮਤਲ ਦਰਪਣ ਲਗਾਇਆ ਹੁੰਦਾ ਹੈ। ਇੱਕ ਮੋਟੀ ਕੱਚ ਦੀ ਸੀਟ ਢੱਕਣ ਦਾ ਕੰਮ ਕਰਦੀ ਹੈ। ਪਕਾਉਣ ਵਾਲੇ ਖਾਣੇ ਨੂੰ ਬਰਤਨਾਂ ਵਿੱਚ ਰੱਖਿਆ ਜਾਂਦਾ ਹੈ। ਤਾਂ ਤੁਸੀਂ ਇਹਦਾ ਇੱਕ ਡਾਇਗਰਾਮ ਦੇਖ ਰਹੇ ਹੋ, ਜਿਹੜਾ ਇੱਕ ਸੋਲਰ ਕੁੱਕਰ ਹੈ ਉਹ ਕਿਸ ਤਰ੍ਹਾਂ ਕੰਮ ਕਰਦਾ ਹੈ, ਉਹਦੇ 'ਚ ਕੀ ਕੁਝ ਹੁੰਦਾ ਹੈ। ਤਾਂ ਸੂਰਜ ਦੀ ਸਨਲਾਈਟ ਦੀ ਰੋਸ਼ਨੀ ਦੇ ਨਾਲ ਇਹਦੀ ਵਰਕਿੰਗ ਹੁੰਦੀ ਹੈ ਤੇ ਇਹਦੇ 'ਚ ਖਾਣਾ ਜਿਹੜਾ ਬਣਦਾ ਹੈ, ਉਹਦੇ ਪੌਸ਼ਟਿਕ ਤੱਤ ਹੈ ਉਹ ਵੀ ਨਸ਼ਟ ਨਹੀਂ ਹੁੰਦੇ, ਪਰ ਇਹਦਾ ਜਿਹੜਾ ਖਾਣਾ ਬਣਦਾ ਹੈ ਉਹਦੇ 'ਚ ਕਾਫੀ ਟਾਈਮ ਲੱਗ ਜਾਂਦਾ ਹੈ। ਅੱਗੇ ਤੁਸੀਂ 62 ਨੰਬਰ ਕੁਐਸਚਨ ਦੇਖ ਪਾ ਰਹੇ ਹੋ, ਭੂ ਤਾਪ ਊਰਜਾ ਕੀ ਹੈ? ਇਸ ਦੇ ਮੁੱਖ ਉਪਯੋਗ ਕੀ ਹਨ? ਭੂ ਤਾਪ ਊਰਜਾ, ਧਰਤੀ ਦੀ ਸਤ੍ਹਾ ਦੇ ਹੇਠਲੇ ਤਾਪ ਦੇ ਸੋਮੇ ਨੂੰ ਭੂ ਤਾਪ ਊਰਜਾ ਕਹਿੰਦੇ ਹਨ ਅਤੇ ਇਸ ਦੇ ਉਪਯੋਗ ਤੁਸੀਂ ਦੇਖ ਰਹੇ ਹੋ, ਇਸ ਤੋਂ ਬਿਜਲੀ ਪੈਦਾ ਕੀਤੀ ਜਾਂਦੀ ਹੈ, ਗਰਮ ਚਸ਼ਮਿਆਂ ਵਿੱਚ ਖਾਣਾ ਪਕਾਇਆ ਜਾ ਸਕਦਾ ਹੈ। ਤਾਂ ਜਿਹੜੀ ਭੂ ਤਾਪ ਊਰਜਾ ਹੈ, ਉਸ ਦਾ ਕੀ ਕੰਮ ਹੈ? ਤਾਂ ਤੁਸੀਂ ਦੇਖ ਰਹੇ ਹੋ ਵੀ ਬਿਜਲੀ ਬਣਾਈ ਜਾ ਸਕਦੀ ਹੈ, ਤਾਂ ਜਿੱਥੋਂ ਜਾਂ ਗਰਮ ਪਾਣੀ ਦੇ ਚਸ਼ਮੇ ਨਿਕਲਦੇ ਹਨ ਤਾਂ ਉੱਥੇ ਖਾਣਾ ਵੀ ਪਕਾਇਆ ਜਾ ਸਕਦਾ ਹੈ। ਊਰਜਾ ਸੋਮੇ ਦੇ ਰੂਪ ਵਿੱਚ ਪਥਰਾਟ ਬਾਲਣਾਂ ਅਤੇ ਸੂਰਜ ਦੀ ਤੁਲਨਾ ਕਰੋ ਅਤੇ ਇਹਨਾਂ ਵਿੱਚ ਅੰਤਰ ਲਿਖੋ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪਥਰਾਟ ਬਾਲਣ ਦਾ, ਫੋਸਿਲ ਫਿਊਲਸ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ। ਪੈਟਰੋਲ, ਮਿੱਟੀ ਦਾ ਤੇਲ, ਡੀਜ਼ਲ, ਇਹ ਸਾਰੇ ਕੀ ਹੈ? ਪਥਰਾਟ ਬਾਲਣ ਹਨ। ਤਾਂ ਇਹਨਾਂ ਵਿੱਚ ਅੰਤਰ ਲਿਖਣਾ ਤੁਹਾਡੇ ਲਈ ਕਾਫੀ ਆਸਾਨ ਹੋ ਜਾਏਗਾ, ਜੇਕਰ ਇਹਨਾਂ ਦੋਨਾਂ ਬਾਲਣਾਂ ਦੇ ਬਾਰੇ ਤੁਹਾਨੂੰ ਪਤਾ ਹੈ। ਤਾਂ ਪਥਰਾਟ ਬਾਲਣ ਦੀ ਵਰਤੋਂ ਪ੍ਰਦੂਸ਼ਣ ਦਾ ਕਾਰਨ ਬਣਦੀ ਹੈ। ਪੈਟਰੋਲ, ਮਿੱਟੀ ਦਾ ਤੇਲ, ਡੀਜ਼ਲ ਹੈ, ਇਹਨਾਂ 'ਚੋਂ ਹਾਨੀਕਾਰਕ ਗੈਸਾਂ ਨਿਕਲਦੀਆਂ ਹੈ, ਤਾਂ ਉਹ ਕੀ ਹੈ? ਪ੍ਰਦੂਸ਼ਣ, ਹਵਾ ਪ੍ਰਦੂਸ਼ਣ ਦਾ ਸਭ ਤੋਂ ਵੱਡਾ ਕਾਰਨ ਬਣਦੀ ਹੈ। ਸੂਰਜ ਪ੍ਰਦੂਸ਼ਣ ਮੁਕਤ ਊਰਜਾ ਦਾ ਸੋਮਾ ਹੈ। ਸੂਰਜ ਤੋਂ ਆਪਾਂ ਸੋਲਰ ਪੈਨਲ ਚਲਾਉਂਦੇ ਹਾਂ ਤਾਂ ਉਹਨਾਂ 'ਚ ਕੋਈ ਵੀ ਪ੍ਰਦੂਸ਼ਣ ਨਹੀਂ ਹੁੰਦਾ। ਪਥਰਾਟ ਬਾਲਣ ਕੀ ਹੈ? ਸੀਮਿਤ ਮਾਤਰਾ ਵਿੱਚ ਹਨ, ਕਿਉਂਕਿ ਇਹਨਾਂ ਦੇ ਬਣਨ ਵਿੱਚ ਲੱਖਾਂ ਸਾਲ ਦਾ ਸਮਾਂ ਲੱਗ ਜਾਂਦਾ ਹੈ। ਸੂਰਜੀ ਊਰਜਾ ਕੀ ਹੈ? ਅਸੀਮਿਤ ਹੈ, ਮਾਤਰਾ ਵਿੱਚ ਆਪਾਂ ਨੂੰ ਮਿਲ ਸਕਦੀ ਹੈ। ਨੈਕਸਟ ਥਰਡ ਪੁਆਇੰਟ ਦੇਖ ਰਹੇ ਹੋ, ਇਹ ਨਾ ਨਵਿਆਉਣਯੋਗ ਊਰਜਾ ਦਾ ਸੋਮਾ ਹੈ। ਮਤਲਬ ਇੱਕ ਵਾਰੀ ਜਦੋਂ ਇਹ ਖਤਮ ਹੋ ਜਾਣਗੇ ਤਾਂ ਦੁਬਾਰਾ ਇਹਨਾਂ ਨੂੰ ਬਣਨ ਵਿੱਚ ਲੱਖਾਂ ਸਾਲ ਲੱਗ ਜਾਂਦੇ ਹਨ। ਇਸ ਲਈ ਆਪਾਂ ਕਹਾਂਗੇ ਵੀ ਇਹਨਾਂ ਨੂੰ ਦੁਬਾਰਾ ਤਿਆਰ ਕਰਨਾ ਬਹੁਤ ਮੁਸ਼ਕਿਲ ਹੈ, ਇਹਨਾਂ ਨੂੰ ਕਾਫੀ ਸਮਾਂ ਲੱਗ ਜਾਂਦਾ ਹੈ। ਸੂਰਜੀ ਊਰਜਾ ਨਵਿਆਉਣਯੋਗ ਊਰਜਾ ਦਾ ਸੋਮਾ ਹੈ। ਇਹ ਕਿਸੇ ਵੀ ਸਮੇਂ ਵਰਤੇ ਜਾ ਸਕਦੇ ਹਨ। ਆਪਾਂ ਪੈਟਰੋਲ, ਡੀਜ਼ਲ, ਮਿੱਟੀ ਦਾ ਤੇਲ ਹੈ, ਉਸ ਦੀ ਵਰਤੋਂ ਕਿਸੇ ਵੀ ਸਮੇਂ ਕਰ ਸਕਦੇ ਹਾਂ, ਪਰ ਸੂਰਜੀ ਊਰਜਾ ਦੀ ਵਰਤੋਂ ਕੇਵਲ ਜਦੋਂ ਸੂਰਜ ਹੁੰਦਾ ਹੈ ਉਸ ਟਾਈਮ ਹੀ ਕੀਤੀ ਜਾਂਦੀ ਹੈ। ਤਾਂ ਦੋਨਾਂ ਵਿੱਚ ਅੰਤਰ ਤੁਸੀਂ ਦੇਖ ਲਿਆ। ਅੱਗੇ 65 ਨੰਬਰ ਕੁਐਸਚਨ ਦੇਖ ਰਹੇ ਹੋ, ਸੂਰਜੀ ਕੁੱਕਰ ਦਾ ਉਪਯੋਗ ਕਰਨ ਦੇ ਕੀ ਲਾਭ ਅਤੇ ਹਾਨੀਆਂ ਹਨ? ਤਾਂ ਸੂਰਜੀ ਕੁੱਕਰ ਹੈ ਜਾਂ ਸੂਰਜੀ ਊਰਜਾ ਦੇ ਆਪਾਂ ਨੂੰ ਕੀ ਲਾਭ ਹੈ? ਬਾਲਣ ਦਾ ਕੋਈ ਖਰਚ ਨਹੀਂ ਹੁੰਦਾ, ਅਰਥਾਤ ਬਾਲਣ ਅਤੇ ਬਿਜਲੀ ਦੀ ਖਪਤ ਨਹੀਂ ਹੁੰਦੀ। ਅਗਰ ਆਪਾਂ ਸੂਰਜੀ ਕੁੱਕਰ ਦੀ ਵਰਤੋਂ ਕਰ ਰਹੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਕੋਈ ਬਾਲਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉਹ ਸੂਰਜ ਦੀ ਊਰਜਾ ਦੇ ਨਾਲ ਕੰਮ ਕਰਦਾ ਹੈ। ਸੈਕਿੰਡ ਪੁਆਇੰਟ ਹੈ, ਪੂਰਨ ਰੂਪ ਨਾਲ ਪ੍ਰਦੂਸ਼ਣ ਰਹਿਤ ਹੈ, ਇਹਦੇ ਵਿੱਚ ਕੋਈ ਪ੍ਰਦੂਸ਼ਣ ਨਹੀਂ ਹੁੰਦਾ। ਹੌਲੀ ਗਤੀ ਨਾਲ ਭੋਜਨ ਪਕਾਉਣ ਨਾਲ ਭੋਜਨ ਦੇ ਪੌਸ਼ਟਿਕ ਤੱਤਾਂ ਦੀ ਹਾਨੀ ਨਹੀਂ ਹੁੰਦੀ। ਕਿਸੇ ਕਿਸਮ ਦੀ ਇਹਦੇ 'ਚ ਕੋਈ ਵੀ ਗੰਦਗੀ ਨਹੀਂ ਫੈਲਦੀ, ਪ੍ਰਦੂਸ਼ਣ ਨਹੀਂ ਹੁੰਦਾ। ਭੋਜਨ ਪਕਾਉਣ ਸਮੇਂ ਨਿਰੰਤਰ ਦੇਖਭਾਲ ਕਰਨ ਦੀ ਲੋੜ ਨਹੀਂ ਹੁੰਦੀ। ਸੂਰਜੀ ਕੁੱਕਰ ਦੀਆਂ ਕੁਛ ਹਾਨੀਆਂ ਵੀ ਹੁੰਦੀਆਂ ਹੈ, ਉਹ ਆਪਾਂ ਦੇਖ ਲੈਂਦੇ ਹਾਂ। ਉਹ ਬਹੁਤ ਅਧਿਕ ਤਾਪਮਾਨ ਨਹੀਂ ਪੈਦਾ ਕਰ ਸਕਦਾ, ਕਿਉਂਕਿ ਸੂਰਜ ਦੇ ਨਾਲ ਹੌਲੀ ਹੌਲੀ ਖਾਣਾ ਬਣਦਾ ਹੈ, ਤਾਂ ਬਹੁਤ ਤੇਜ਼ ਜਾਂ ਜ਼ਿਆਦਾ ਤਾਪਮਾਨ ਇਹਦੇ ਵਿੱਚ ਨਹੀਂ ਬਣ ਸਕਦਾ। ਰਾਤ ਸਮੇਂ ਦੀ ਉਪਯੋਗ ਨਹੀਂ ਹੁੰਦੀ, ਕਿਉਂਕਿ ਉਸ ਸਮੇਂ ਸੂਰਜ ਨਹੀਂ ਹੁੰਦਾ, ਜਾਂ ਮੀਂਹ ਅਤੇ ਬੱਦਲ ਵਾਲੇ ਦਿਨ ਇਸ ਦਾ ਉਪਯੋਗ ਨਹੀਂ ਕੀਤਾ ਜਾ ਸਕਦਾ। ਫੋਰਥ ਪੁਆਇੰਟ ਤੁਸੀਂ ਦੇਖ ਰਹੇ ਹੋ ਇਹਦੀ ਹਾਨੀਆਂ ਦਾ। ਇਹ 100 ਡਿਗਰੀ ਸੈਲਸੀਅਸ ਤੋਂ 140 ਡਿਗਰੀ ਸੈਲਸੀਅਸ ਤੱਕ ਦਾ ਤਾਪਮਾਨ ਪ੍ਰਾਪਤ ਕਰਨ ਲਈ 2-3 ਘੰਟੇ ਲੈ ਲੈਂਦਾ ਹੈ, ਮਤਲਬ ਇਹਦੇ 'ਚ ਟਾਈਮ ਕਾਫੀ ਜ਼ਿਆਦਾ ਲੱਗਦਾ ਹੈ। ਇਹਨਾਂ ਹਾਨੀਆਂ ਨੂੰ ਛੱਡ ਕੇ ਇਹਦੇ ਬਹੁਤ ਜ਼ਿਆਦਾ ਲਾਭ ਹਨ। ਕੁਐਸਚਨ ਤੁਸੀਂ ਦੇਖ ਪਾ ਰਹੇ ਹੋ, ਇੱਕ ਸਾਫ਼ ਲੇਬਲ ਕੀਤੇ ਚਿੱਤਰ ਬਣਾ ਕੇ ਸਥਿਰ ਗੁੰਬਦ ਕਿਸਮ ਦੇ ਬਾਇਓਗੈਸ ਪਲਾਂਟ ਦੀ ਕਾਰਜ ਵਿਧੀ ਦੀ ਵਿਆਖਿਆ ਕਰੋ। ਕਾਫੀ ਇੰਪੋਰਟੈਂਟ ਕੁਐਸਚਨ ਹੈ, 5 ਮਾਰਕਸ ਦਾ ਇਹ ਕੁਐਸਚਨ ਹਰ ਵਾਰ ਐਗਜ਼ਾਮ ਵਿੱਚ ਪੁੱਛਿਆ ਜਾਂਦਾ ਹੈ। ਤਾਂ ਇਹਦਾ ਡਾਇਗਰਾਮ ਤੁਸੀਂ ਦੇਖ ਰਹੇ ਹੋ। ਸਥਿਰ ਗੁੰਬਦ ਕਿਸਮ ਦਾ ਬਾਇਓਗੈਸ ਪਲਾਂਟ ਦੀ ਕਾਰਜਵਿਧੀ ਬਾਰੇ ਆਪਾਂ ਸਮਝ ਲੈਂਦੇ ਹਾਂ। ਤਾਂ ਜਿਹੜਾ ਬਾਇਓਗੈਸ ਪਲਾਂਟ ਹੁੰਦਾ ਹੈ, ਉਹਦੇ ਵਿੱਚ ਪਸ਼ੂਆਂ ਦੇ ਗੋਹੇ ਤੋਂ ਜਿਹੜੀ ਆਪਾਂ ਨੂੰ ਗੈਸ ਬਣਦੀ ਹੈ, ਉਹ ਹੁੰਦੀ ਹੈ ਬਾਇਓਗੈਸ। ਅਤੇ ਬਾਇਓਗੈਸ ਦਾ ਜਿਹੜਾ ਮੁੱਖ ਕੰਪੋਨੈਂਟ ਹੈ, ਉਹ ਕਿਹੜਾ ਹੁੰਦਾ? ਮੀਥੇਨ, ਯਾਨੀ ਕਿ CH4। ਅਤੇ ਇਹਦਾ ਜਿਹੜੀ ਰਹਿੰਦ ਖੂੰਹਦ ਹੁੰਦੀ ਹੈ, ਉਸ ਤੋਂ ਇੱਕ ਵਧੀਆ ਖਾਦ ਵੀ ਤਿਆਰ ਹੋ ਜਾਂਦੀ ਹੈ। ਤਾਂ ਇਹਦੇ ਕਾਫੀ ਫਾਇਦੇ ਹਨ, ਪ੍ਰਦੂਸ਼ਣ ਰਹਿਤ ਹੁੰਦਾ ਹੈ। ਤਾਂ ਇਹ ਇੱਟਾਂ ਦਾ ਬਣਿਆ ਹੁੰਦਾ ਹੈ। ਗੈਸ ਡਾਈਜੈਸਟਰ ਟੈਂਕ ਦੇ ਗੁੰਬਦ ਵਿੱਚ ਇਕੱਠੀ ਕੀਤੀ ਜਾਂਦੀ ਹੈ, ਜੋ ਸਥਿਰ ਹੁੰਦਾ ਹੈ। ਜਿਹੜਾ ਗੁੰਬਦ ਬਣਿਆ ਹੈ ਉੱਪਰ ਤੁਸੀਂ ਦੇਖ ਰਹੇ ਹੋ, ਇਸੇ ਕਰਕੇ ਇਸ ਨੂੰ ਜਿਹੜਾ ਗੁੰਬਦ ਕਿਸਮ ਦਾ ਬਾਇਓਗੈਸ ਪਲਾਂਟ ਕਹਿੰਦੇ ਹਨ। ਇਸ ਲਈ ਇਸ ਦਾ ਨਾਂ ਸਥਿਰ ਗੁੰਬਦ ਕਿਸਮ ਦਾ ਬਾਇਓਗੈਸ ਪਲਾਂਟ ਰੱਖਿਆ ਗਿਆ ਹੈ। ਪਸ਼ੂਆਂ ਦੇ ਗੋਹੇ ਅਤੇ ਪਾਣੀ ਨੂੰ ਮਿਸ਼ਰਣ ਟੈਂਕ ਵਿੱਚ ਮਿਲਾਇਆ ਜਾਂਦਾ ਹੈ। ਇਸ ਮਸਾਲੇ ਨੂੰ ਪ੍ਰਵੇਸ਼ ਟੈਂਕ ਵਿੱਚ ਭੇਜਿਆ ਜਾਂਦਾ ਹੈ, ਜਿੱਥੋਂ ਇਹ ਮਸਾਲਾ ਡਾਈਜੈਸਟਰ ਟੈਂਕ ਵਿੱਚ ਅਤੇ ਫਿਰ ਸਿਲੰਡਰਾਕਾਰ ਹਿੱਸੇ ਤੱਕ ਚਲਾ ਜਾਂਦਾ ਹੈ। ਗੁੰਬਦ ਨੂੰ ਗੈਸ ਇਕੱਠੀ ਕਰਨ ਲਈ ਖੁੱਲ੍ਹਾ ਛੱਡ ਦਿੱਤਾ ਜਾਂਦਾ ਹੈ। ਵਰਤਿਆ ਗਿਆ ਮਸਾਲਾ ਗੈਸ ਦੇ ਦਬਾਅ ਕਾਰਨ ਨਿਕਾਸੀ ਚੈਂਬਰ ਵਿੱਚ ਆਪਣੇ ਆਪ ਚਲਾ ਜਾਂਦਾ ਹੈ, ਜਿੱਥੋਂ ਇਹ ਅਤਿ ਪ੍ਰਵਾਹ ਟੈਂਕ ਵਿੱਚ ਚਲਾ ਜਾਂਦਾ ਹੈ। ਬਾਇਓਗੈਸ ਬਣਾਉਣ ਲਈ ਜਾਨਵਰਾਂ ਦੇ ਗੋਹੇ ਵਿੱਚ ਮਨੁੱਖਾਂ ਦਾ ਪਖਾਨਾ ਵੀ ਮਿਲਾਇਆ ਜਾ ਸਕਦਾ ਹੈ। ਖੇਤੀਬਾੜੀ ਅਤੇ ਬਨਸਪਤੀ ਦੇ ਰਹਿੰਦ ਖੂੰਹਦ ਤੋਂ ਵੀ ਬਾਇਓਗੈਸ ਬਣਾਈ ਜਾ ਸਕਦੀ ਹੈ। ਇਸ ਤਰ੍ਹਾਂ ਬਾਇਓਗੈਸ ਤਿਆਰ ਕਰਨ ਨਾਲ ਕੇਵਲ ਸਾਫ਼ ਬਾਲਣ ਮਿਲਦਾ ਹੈ, ਸਗੋਂ ਰਹਿੰਦ ਖੂੰਹਦ ਨੂੰ ਖਾਦ ਵਿੱਚ ਵੀ ਬਦਲਿਆ ਜਾ ਸਕਦਾ ਹੈ ਅਤੇ ਇਹ ਪ੍ਰਦੂਸ਼ਣ ਬਹੁਤ ਘੱਟ ਕਰਦਾ ਹੈ। ਇਸ ਦੇ ਕਾਫੀ ਫਾਇਦੇ ਹਨ। ਤਾਂ ਬਾਇਓਗੈਸ ਜਿਹੜਾ ਇਹਦਾ ਗੁੰਬਦ ਕਿਸਮ ਦਾ ਹੈ, ਇਹ ਕੁਐਸਚਨ ਤੁਹਾਨੂੰ 5 ਨੰਬਰ ਦਾ, 5 ਮਾਰਕਸ ਦਾ ਕੁਐਸਚਨ ਇਹ ਪੁੱਛਿਆ ਜਾਂਦਾ ਹੈ। ਨੈਕਸਟ ਕੁਐਸਚਨ ਤੁਸੀਂ ਦੇਖ ਰਹੇ ਹੋ, ਓਜ਼ੋਨ ਕੀ ਹੈ? ਇਹ ਪ੍ਰਸਥਿਤਿਕ ਪ੍ਰਬੰਧ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਤਾਂ ਓਜ਼ੋਨ ਦਾ ਅਗਰ ਆਪਾਂ ਕੈਮੀਕਲ ਫਾਰਮੂਲੇ ਦੀ ਗੱਲ ਕਰੀਏ ਤਾਂ ਉਹ ਹੁੰਦਾ ਹੈ O3। ਤਾਂ ਓਜ਼ੋਨ ਵਾਯੂਮੰਡਲ ਵਿਚਲੀ ਆਕਸੀਜਨ ਦੇ ਉੱਪਰ ਸੂਰਜ ਦੀਆਂ ਪਰਾਬੈਂਗਣੀ ਵਿਕਰਨਾਂ, ਅਲਟਰਾਵਾਇਲਟ ਰੇਡੀਏਸ਼ਨਸ ਯਾਨੀ ਕਿ UV radiations ਦੇ ਪ੍ਰਭਾਵ ਕਾਰਨ ਬਣਦੀ ਹੈ। ਸਮਤਾਪ ਮੰਡਲ ਵਿੱਚ ਓਜ਼ੋਨ ਮੌਜੂਦ ਹੈ, ਓਜ਼ੋਨ ਪਰਤ ਮੌਜੂਦ ਹੈ, ਜਿਸ ਨੂੰ ਆਪਾਂ ਓਜ਼ੋਨ ਪੱਟੀ ਵੀ ਕਹਿੰਦੇ ਹਾਂ। ਇਹ ਸਾਨੂੰ ਸੂਰਜ ਤੋਂ ਆਉਣ ਵਾਲੀਆਂ ਹਾਨੀਕਾਰਕ ਵਿਕਰਨਾਂ ਤੋਂ ਬਚਾਉਂਦੀ ਹੈ। ਐਰੋਸੋਲ ਯਾਨੀ ਕਿ ਕਲੋਰੋਫਲੋਰੋਕਾਰਬਨ ਵਰਗੇ, CFC ਬੋਲ ਦਿੰਦੇ ਜਿਸ ਨੂੰ, ਰਸਾਇਣਿਕ ਪਦਾਰਥ ਹਨ। ਇਹ ਪਦਾਰਥ ਸਮਤਾਪ ਮੰਡਲ ਵਿੱਚ ਓਜ਼ੋਨ ਪਰਤ ਨਾਲ ਕਿਰਿਆ ਕਰਕੇ ਇਸ ਨੂੰ ਦੁਬਾਰਾ OXYgen ਵਿੱਚ ਕਨਵਰਟ ਕਰ ਦਿੰਦੇ ਹਨ, ਜਿਸ ਦੇ ਨਾਲ ਇਸ ਦੀ ਡੈਂਸਿਟੀ ਘੱਟ ਜਾਂਦੀ ਹੈ। ਤਾਂ ਜਿੰਨੇ ਵੀ ਰੈਫਰੀਜਰੇਟਰਸ, AC ਹੈ, ਉਹਨਾਂ 'ਚੋਂ ਜਿਹੜੀਆਂ ਗੈਸਾਂ ਨਿਕਲਦੀਆਂ ਹੈ, ਉਹ ਹੁੰਦੀਆਂ ਹੈ ਕਲੋਰੋਫਲੋਰੋਕਾਰਬਨਸ। ਤਾਂ ਉਹ ਓਜ਼ੋਨ ਪਰਤ ਹੈ, ਉਸ ਨੂੰ ਖਤਮ ਕਰਨ ਦਾ ਕੰਮ ਕਰਦੀ ਹੈ, ਉਸ ਦੀ ਡੈਂਸਿਟੀ ਨੂੰ ਕਾਫੀ ਘੱਟ ਕਰਨ ਦਾ ਕੰਮ ਕਰਦੀ ਹੈ। ਤਾਂ ਓਜ਼ੋਨ ਪਰਤ ਕੀ ਹੈ, ਇਸ ਦਾ ਪ੍ਰਸਥਿਤਿਕ ਪ੍ਰਬੰਧ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ, ਤੁਸੀਂ ਕੁਐਸਚਨ ਦੇਖਿਆ। ਨੈਕਸਟ ਕੁਐਸਚਨ ਦੇਖ ਰਹੇ ਹੋ, 68 ਨੰਬਰ ਕੁਐਸਚਨ ਤੁਸੀਂ ਦੇਖ ਪਾ ਰਹੇ ਹੋ। ਤੁਸੀਂ ਕੂੜੇ ਕਰਕਟ ਦੇ ਨਿਪਟਾਰੇ ਦੀ ਸਮੱਸਿਆ ਘੱਟ ਕਰਨ ਵਿੱਚ ਕੀ ਯੋਗਦਾਨ ਪਾ ਸਕਦੇ ਹੋ? ਕੋਈ ਦੋ ਤਰੀਕਿਆਂ ਦਾ ਵਰਣਨ ਕਰੋ। ਕੂੜੇ ਕਰਕਟ ਦੇ ਨਿਪਟਾਰੇ ਲਈ ਹੇਠ ਲਿਖੇ ਦੋ ਤਰੀਕਿਆਂ ਨੂੰ ਅਪਣਾਇਆ ਜਾ ਸਕਦਾ ਹੈ। ਮੁੜ ਚੱਕਰਨ ਯਾਨੀ ਕਿ ਰੀਸਾਈਕਲ ਕਰਕੇ ਕਚਰੇ ਜਾਂ ਕੂੜੇ ਕਰਕਟ ਵਿੱਚੋਂ ਕਾਗਜ਼, ਪਲਾਸਟਿਕ, ਧਾਤਾਂ, ਕੱਪੜੇ ਆਦਿ ਚੁਣ ਕੇ ਅਲੱਗ ਕਰਕੇ ਉਹਨਾਂ ਦਾ ਮੁੜ ਚੱਕਰਨ ਕੀਤਾ ਜਾਣਾ ਚਾਹੀਦਾ ਹੈ, ਯਾਨੀ ਕਿ ਉਹਨਾਂ ਨੂੰ ਰੀਸਾਈਕਲ ਕਰਨਾ ਚਾਹੀਦਾ ਹੈ। ਪੁਰਾਣੇ ਕੱਪੜੇ ਅਤੇ ਕਾਗਜ਼ ਦੇ ਮੁੜ ਚੱਕਰਨ ਨਾਲ ਦਰੱਖਤਾਂ ਨੂੰ ਕੱਟਣ ਤੋਂ ਬਚਾਇਆ ਜਾ ਸਕਦਾ ਹੈ। ਪਲਾਸਟਿਕ ਦਾ ਬਾਰ-ਬਾਰ ਉਪਯੋਗ ਕੀਤਾ ਜਾ ਸਕਦਾ ਹੈ। ਤਾਂ ਕੂੜੇ ਕਰਕਟ ਨੂੰ ਘੱਟ ਕਰਨ ਦਾ ਜਿਹੜਾ ਸਭ ਤੋਂ ਵਧੀਆ ਤਰੀਕਾ ਹੈ, ਉਹ ਹੈ ਰੀਸਾਈਕਲ। ਇੱਕੋ ਹੀ ਚੀਜ਼ ਹੈ, ਉਹਨੂੰ ਆਪਾਂ ਵਾਰ-ਵਾਰ ਵਰਤੀ ਜਾਵਾਂਗੇ ਤਾਂ ਆਪਾਂ ਉਸ ਤਰ੍ਹਾਂ ਦੀ ਨਵੀਂ ਚੀਜ਼ ਨਹੀਂ ਖਰੀਦਾਂਗੇ, ਤਾਂ ਉਸ ਦੇ ਨਾਲ ਵੇਸਟੇਜ ਹੈ ਉਹ ਕਾਫੀ ਘੱਟ ਜਾਂਦੀ ਹੈ। ਸੈਕਿੰਡ ਪੁਆਇੰਟ ਦੇਖ ਰਹੇ ਹੋ, ਮਿੱਟੀ ਵਿੱਚ ਦਬਾ ਕੇ ਜੈਵ ਵਿਘਟਨਸ਼ੀਲ ਪਦਾਰਥਾਂ ਨੂੰ ਮਿੱਟੀ ਵਿੱਚ ਦਬਾ ਕੇ ਕੂੜੇ ਕਰਕਟ ਦਾ ਨਿਪਟਾਰਾ ਕੀਤਾ ਜਾ ਸਕਦਾ। ਇਸ ਨਾਲ ਖਾਦ ਪ੍ਰਾਪਤ ਕਰਕੇ ਖੇਤਾਂ ਵਿੱਚ ਵਰਤੀ ਜਾ ਸਕਦੀ ਹੈ। ਜਿਹੜਾ ਜੈਵ ਵਿਘਟਨਸ਼ੀਲ ਹੈ, ਇਹਦਾ ਮਤਲਬ ਜਿਹੜਾ ਗਲ ਸੜ ਜਾਂਦਾ ਹੈ ਕੂੜਾ ਕਰਕਟ, ਜਿਵੇਂ ਕੇਲੇ ਦੇ ਛਿਲਕੇ, ਸਬਜ਼ੀਆਂ ਦੇ ਛਿਲਕੇ ਜਾਂ ਖਰਾਬ ਫਲ ਫਰੂਟ ਹੈ, ਤਾਂ ਇਹਨਾਂ ਦੇ ਨਾਲ ਆਪਾਂ ਜ਼ਮੀਨ 'ਚ ਇਹਨੂੰ ਨੱਪ ਦਈਏ ਤਾਂ ਇੱਕ ਵਧੀਆ ਖਾਦ ਜਾਂ ਵਰਮੀ ਕੰਪੋਸਟ ਆਪਾਂ ਇਹਦੇ ਤੋਂ ਤਿਆਰ ਕਰ ਸਕਦੇ ਹਾਂ। ਤਾਂ ਇਸ ਤਰ੍ਹਾਂ ਆਪਾਂ ਜਿਹੜਾ ਕੂੜਾ ਕਰਕਟ ਹੈ, ਉਸ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ। 69 ਨੰਬਰ ਕੁਐਸਚਨ ਦੇਖ ਰਹੇ ਹੋ, ਸਾਡੇ ਦੁਆਰਾ ਪੈਦਾ ਕੀਤੇ ਜੈਵ ਅਵਿਘਟਨਸ਼ੀਲ ਕਚਰਾ, ਯਾਨੀ ਕਿ ਜਿਹੜਾ ਗਲਦਾ ਸੜਦਾ ਨਹੀਂ ਹੈ, ਇਹਦੇ ਵਿੱਚ ਪਲਾਸਟਿਕ, ਕੰਚ ਆ ਜਾਂਦਾ ਹੈ, ਤਾਂ ਕਿਹੜੀਆਂ ਮੁਸ਼ਕਲਾਂ ਪੈਦਾ ਹੁੰਦੀਆਂ ਹੈ? ਤਾਂ ਜਿਹੜਾ ਕੂੜਾ ਕਰਕਟ ਹੈ, ਉਸ ਦਾ ਸਭ ਤੋਂ ਵੱਡਾ ਕਾਰਨ ਕਿਹੜਾ ਹੈ? ਜਿਹੜੇ ਪੋਲੀਥੀਨ ਹੈ, ਯਾਨੀ ਕਿ ਜਿਹੜਾ ਪਲਾਸਟਿਕ ਹੈ, ਉਹ ਜਿਹੜਾ ਗਲਦਾ ਸੜਦਾ ਨਹੀਂ ਹੈ, ਜੈਵ ਅਵਿਘਟਨਸ਼ੀਲ ਕਚਰਾ ਹੈ, ਤਾਂ ਉਸ ਦੇ ਨਾਲ ਆਪਾਂ ਨੂੰ ਕਿਹੜੀਆਂ ਮੁਸੀਬਤਾਂ, ਮੁਸ਼ਕਲਾਂ ਆਉਂਦੀਆਂ ਹਨ? ਤਾਂ ਜਲ, ਹਵਾ ਅਤੇ ਮਿੱਟੀ ਦਾ ਪ੍ਰਦੂਸ਼ਣ ਹੁੰਦਾ ਹੈ, ਮਨੁੱਖੀ ਸਰੀਰ ਵਿੱਚ ਜੈਵਿਕ ਵਾਧਾ ਹੁੰਦਾ ਹੈ, ਪ੍ਰਸਥਿਤਿਕ ਸੰਤੁਲਨ ਵਿੱਚ ਰੁਕਾਵਟ ਆਉਂਦੀ ਹੈ, ਨਾਲੇ ਨਾਲੀਆਂ ਵਿੱਚ ਰੁਕਾਵਟ ਆਉਂਦੀ ਹੈ, ਜਿਸ ਦੇ ਨਾਲ ਤੁਸੀਂ ਦੇਖਿਆ ਹੋਵੇਗਾ ਵੀ ਮੀਂਹ ਦੇ ਪਾਣੀ ਨੂੰ ਅੱਗੇ ਚੱਲਣ ਵਿੱਚ ਰੁਕਾਵਟ ਆਉਂਦੀ ਹੈ। ਪਲਾਸਟਿਕ ਵਰਗੇ ਪਦਾਰਥਾਂ ਨੂੰ ਨਿਗਲ ਲੈਣ ਨਾਲ ਸ਼ਾਕਾਹਾਰੀ ਜਾਨਵਰਾਂ ਦੀ ਮੌਤ ਵੀ ਹੋ ਜਾਂਦੀ ਹੈ। ਤਾਂ ਜੈਵ ਅਵਿਘਟਨਸ਼ੀਲ ਕੂੜੇ ਕਰਕਟ ਦੇ ਆਪਾਂ ਨੂੰ ਕੀ ਹਾਨੀਆਂ ਹਨ, ਕੀ ਮੁਸ਼ਕਲਾਂ ਆ ਸਕਦੀਆਂ ਹਨ?
70 ਨੰਬਰ ਕੁਐਸਚਨ ਕਾਫੀ ਇੰਪੋਰਟੈਂਟ ਹੈ। ਇਸ ਦੇ ਕੁਐਸਚਨ ਦੀ ਕਈ ਤਰ੍ਹਾਂ ਦੀ ਫਾਰਮ ਹੋ ਸਕਦੀ ਹੈ, ਜਿਵੇਂ ਤੁਸੀਂ ਆਪਣੇ ਸਕੂਲ ਵਿੱਚ ਵਾਤਾਵਰਨ ਪੱਖੀ ਕਿਸ ਤਰ੍ਹਾਂ ਬਣ ਸਕਦੇ ਹੋ, ਆਪਣੇ ਘਰ ਵਿੱਚ ਤੁਸੀਂ ਵਾਤਾਵਰਨ ਪੱਖੀ ਕਿਸ ਤਰ੍ਹਾਂ ਬਣ ਸਕਦੇ ਹੋ, ਇੱਕ ਵਿਅਕਤੀ ਵਿਸ਼ੇਸ਼ ਦੇ ਰੂਪ ਵਿੱਚ ਤੁਸੀਂ ਭਿੰਨ ਕੁਦਰਤੀ ਉਤਪਾਦਕਾਂ ਦੀ ਖਪਤ ਘੱਟ ਕਰਨ ਲਈ ਕੀ ਕਰ ਸਕਦੇ ਹੋ। ਨਿੱਜੀ ਵਾਹਨਾਂ ਦੀ ਜਗ੍ਹਾ ਸਾਰਵਜਨਿਕ ਵਾਹਨਾਂ ਦਾ ਉਪਯੋਗ ਕਰਾਂਗੇ। ਇਹਦਾ ਮਤਲਬ ਅਗਰ ਆਪਾਂ ਮੰਨ ਲਓ 10 ਕਿਲੋਮੀਟਰ ਜਾਂ 20 ਕਿਲੋਮੀਟਰ ਕਿੱਥੇ ਜਾਣਾ ਹੈ, ਤਾਂ ਅਗਰ ਆਪਾਂ ਖੁਦ ਦੀ ਗੱਡੀ ਜਾਂ ਬਾਈਕ ਲੈ ਕੇ ਜਾਂਦੇ ਹਾਂ ਤਾਂ ਉਹਦੇ ਨਾਲ ਕੀ ਹੈ, ਪ੍ਰਦੂਸ਼ਣ ਜ਼ਿਆਦਾ ਹੁੰਦਾ ਹੈ। ਅਗਰ ਆਪਾਂ ਪਬਲਿਕ ਜਿਹੜੀ ਬੱਸ ਸਰਵਿਸ ਹੈ ਉਹਦੇ 'ਤੇ ਜਾਈਏ ਤਾਂ ਉਹਦੇ ਨਾਲ ਆਪਣਾ ਜਿਹੜਾ ਪ੍ਰਦੂਸ਼ਣ ਹੈ ਉਹ ਘੱਟ ਹੋ ਜਾਂਦਾ ਹੈ। ਇਹਦਾ ਮਤਲਬ ਨਿੱਜੀ ਵਾਹਨ ਦੀ ਜਗ੍ਹਾ ਅਗਰ ਆਪਾਂ ਸਾਰਵਜਨਿਕ ਪਬਲਿਕ ਵਾਹਨ ਹੈ ਉਸ ਦਾ ਉਪਯੋਗ ਕਰਨਾ ਚੰਗਾ ਮੰਨਿਆ ਜਾਂਦਾ ਹੈ, ਉਸ ਦੇ ਨਾਲ ਪ੍ਰਦੂਸ਼ਣ ਹੈ ਉਹ ਘਟੇਗਾ। ਪੱਖਿਆਂ ਆਦਿ ਨੂੰ ਬੰਦ ਕਰਕੇ ਬਿਜਲੀ ਬਚਾਵਾਂਗੇ। ਜਿਹੜੇ ਆਪਾਂ ਕਈ ਵਾਰੀ ਕਲਾਸ 'ਚ ਵੀ ਦੇਖਦੇ ਹਾਂ, ਜਦੋਂ ਰਿਸੈਸ ਟਾਈਮ ਹੁੰਦਾ ਹੈ ਜਾਂ ਛੁੱਟੀ ਹੁੰਦੀ ਹੈ ਆਪਾਂ ਨੂੰ, ਤਾਂ ਆਪਾਂ ਕਲਾਸ 'ਚ ਲਾਈਟਾਂ, ਪ੍ਰੋਜੈਕਟਰ ਜਾਂ ਪੱਖੇ ਹੈ ਉਵੇਂ ਹੀ ਚੱਲਦੇ ਛੱਡ ਦਿੰਦੇ ਹਾਂ। ਤਾਂ ਆਪਾਂ ਨੂੰ ਕਲਾਸ ਤੋਂ ਬਾਹਰ ਆਉਣ ਵੇਲੇ ਪੱਖਿਆਂ ਨੂੰ, ਲਾਈਟਾਂ ਨੂੰ ਬੰਦ ਕਰਨਾ ਜ਼ਰੂਰੀ ਹੁੰਦਾ ਹੈ, ਜਿਸ ਦੇ ਨਾਲ ਬਿਜਲੀ ਦੀ ਕਾਫੀ ਬਚਤ ਹੁੰਦੀ ਹੈ। ਲਿਫਟ ਦੀ ਜਗ੍ਹਾ ਪੌੜੀਆਂ ਦਾ ਉਪਯੋਗ ਕਰਾਂਗੇ। ਤਾਂ ਆਪਾਂ ਕਿਤੇ ਮੋਲਸ ਵਗੈਰਾ 'ਚ ਜਾਂਦੇ ਹਾਂ, ਅਗਰ ਆਪਾਂ ਤੰਦਰੁਸਤ ਹਾਂ ਤਾਂ ਆਪਾਂ ਨੂੰ ਪੌੜੀਆਂ ਦੀ ਵਰਤੋਂ ਕਰਨੀ ਚਾਹੀਦੀ ਹੈ। ਤਾਂ ਇਸ ਤਰ੍ਹਾਂ ਆਪਾਂ ਵਾਤਾਵਰਨ ਪੱਖੀ ਵਿਵਹਾਰ ਕਰ ਸਕਦੇ ਹਾਂ। ਪੱਖੀ ਬਣਨ ਲਈ ਤੁਸੀਂ ਆਪਣੀਆਂ ਆਦਤਾਂ ਵਿੱਚ ਕਿਹੜੇ ਪਰਿਵਰਤਨ ਲਿਆ ਸਕਦੇ ਹੋ? ਤਾਂ ਇਹਦਾ ਜਿਹੜਾ ਫਸਟ ਪੁਆਇੰਟ ਤੁਸੀਂ ਦੇਖਿਆ ਵੀ ਜੰਗਲਾਂ ਦੀ ਕਟਾਈ ਨੂੰ ਘੱਟ ਕਰਕੇ ਜਾਂ ਰੋਕ ਕੇ। ਸੈਕਿੰਡ ਪੁਆਇੰਟ ਹੈ ਪੋਲੀਥੀਨ ਦੀ ਵਰਤੋਂ ਨਾ ਕਰਾਂਗੇ। ਵਿਅਰਥ ਵਗਦੇ ਪਾਣੀ ਦੀ ਬਰਬਾਦੀ ਨੂੰ ਅਸੀਂ ਰੋਕਾਂਗੇ। ਕਈ ਵਾਰ ਤੁਸੀਂ ਦੇਖਦੇ ਹੋ ਵੀ ਸਕੂਲ 'ਚ ਟੂਟੀਆਂ ਹੈ ਜਾਂ ਪਾਈਪ ਦੀ ਲੀਕੇਜ ਹੋ ਰਹੀ ਹੈ ਜਾਂ ਆਪਣੇ ਘਰਾਂ 'ਚ ਹੈ, ਤਾਂ ਆਪਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਜੋ ਪਾਣੀ ਦੀ ਬਚਤ ਕੀਤੀ ਜਾ ਸਕੇ। ਸੋਚ ਸਮਝ ਕੇ ਬਿਜਲੀ ਉਪਕਰਨਾਂ ਦੀ ਵਰਤੋਂ ਕਰਨੀ, ਤਾਂ ਇਹ ਆਪਾਂ ਨੂੰ ਵਿਵਹਾਰ ਹੈ ਇਹ ਵਾਤਾਵਰਨ ਪੱਖੀ ਬਣਾਉਣ ਵਿੱਚ ਮਦਦ ਕਰਨਗੇ। ਕੀ ਤੁਸੀਂ ਆਪਣੇ ਸਕੂਲ ਵਿੱਚ ਕੁਝ ਪਰਿਵਰਤਨ ਸੁਝਾ ਸਕਦੇ ਹੋ ਜਿਨ੍ਹਾਂ ਨਾਲ ਇਸ ਨੂੰ ਵਾਤਾਵਰਨ ਪੱਖੀ ਬਣਾਇਆ ਜਾ ਸਕਦਾ ਹੈ? ਉੱਪਰ ਵਾਲੇ ਦੋ ਕੁਐਸਚਨ ਤੇ ਇਸ ਤਰ੍ਹਾਂ ਦਾ ਜਿਹੜਾ 72 ਕੁਐਸਚਨ ਹੈ, ਇਸ ਤਰ੍ਹਾਂ ਦਾ ਕੁਐਸਚਨ ਇੱਕ ਐਗਜ਼ਾਮ ਵਿੱਚ ਜ਼ਰੂਰ ਪੁੱਛਿਆ ਜਾਣਾ ਹੈ। ਤਾਂ ਸਾਨੂੰ ਪਾਣੀ ਦਾ ਫਜ਼ੂਲ ਖਰਚ ਨਹੀਂ ਕਰਨਾ ਚਾਹੀਦਾ, ਯਾਨੀ ਕਿ ਪਾਣੀ ਦੀ ਬਰਬਾਦੀ ਨਹੀਂ ਕਰਨੀ ਚਾਹੀਦੀ। ਸਾਨੂੰ ਸਕੂਲ ਵਿੱਚ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ ਜਾਂ ਜਿਹੜੇ ਰੁੱਖ ਪਹਿਲਾਂ ਲੱਗੇ ਹਨ ਉਹਨਾਂ ਦੀ ਆਪਾਂ ਨੂੰ ਦੇਖਭਾਲ ਕਰਨੀ ਚਾਹੀਦੀ ਹੈ। ਪਖਾਨਿਆਂ ਆਦਿ ਦੀ ਨਿਯਮਿਤ ਸਫਾਈ ਕਰਨੀ ਚਾਹੀਦੀ ਹੈ। ਬਿਜਲੀ ਦੀ ਫਜ਼ੂਲ ਖਰਚੀ ਨੂੰ ਰੋਕਣਾ ਚਾਹੀਦਾ ਹੈ। ਸਕੂਲ ਦੀ ਇਮਾਰਤ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਤਾਂ ਸਕੂਲ ਵਿੱਚ ਆਪਾਂ ਕਿਸ ਤਰ੍ਹਾਂ ਵਾਤਾਵਰਨ ਪੱਖੀ ਵਿਵਹਾਰ ਅਪਣਾ ਸਕਦੇ ਹਾਂ, ਕੁਝ ਪੁਆਇੰਟਸ ਤੁਸੀਂ ਨੋਟ ਕੀਤੇ ਹਨ। ਅਗਰ ਤੁਹਾਨੂੰ ਕੋਈ ਨਵਾਂ ਆਈਡੀਆ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸੈਂਡ ਕਰੋ। ਅੱਗੇ 73 ਕੁਐਸਚਨ ਦੇਖ ਰਹੇ ਹੋ, ਮੋਸਟ ਇੰਪੋਰਟੈਂਟ ਕੁਐਸਚਨ ਹੈ, ਇਸ ਤੋਂ ਬਿਨਾਂ ਪੇਪਰ ਨਹੀਂ ਬਣਦਾ। 5 ਨੰਬਰ ਦਾ ਇਹ ਕੁਐਸਚਨ ਤੁਹਾਨੂੰ ਪੁੱਛਿਆ ਜਾਣਾ ਹੈ। ਤਾਂ ਤੁਸੀਂ ਇੱਕ ਗੱਲ ਜ਼ਰੂਰ ਧਿਆਨ ਰੱਖਣੀ ਹੈ, ਇਸ ਕੁਐਸਚਨ ਦੀ ਫਾਰਮ ਚੇਂਜ ਹੋ ਜਾਂਦੀ ਹੈ ਕਈ ਵਾਰੀ। ਹੁਣ ਤੁਸੀਂ ਦੇਖੋ, ਕੁਐਸਚਨ 'ਚ ਪੁੱਛਿਆ ਤੁਹਾਨੂੰ ਧਾਤਾਂ ਅਤੇ ਅਧਾਤਾਂ ਦੇ ਗੁਣ ਵਿੱਚ ਅੰਤਰ ਲਿਖੋ।
ਤਾਂ ਅਕਸਰ ਬੱਚੇ ਕੀ ਗਲਤੀ ਕਰਦੇ ਹੈ? ਧਾਤਾਂ ਦੇ ਭੌਤਿਕ ਅਤੇ ਰਸਾਇਣਿਕ ਗੁਣ ਨੂੰ ਮਿਕਸ ਕਰਕੇ ਲਿਖ ਦਿੰਦੇ ਹੈ, ਜਿਸ ਨਾਲ ਜਿਹਨੇ ਚੈਕਿੰਗ ਕਰਨੀ ਹੁੰਦੀ ਹੈ, ਉਸ ਨੂੰ ਕਾਫੀ ਦਿੱਕਤ ਆਉਂਦੀ ਹੈ। ਜਾਂ ਕਈ ਵਾਰ ਕੁਐਸਚਨ ਜੇ ਪੁੱਛਿਆ ਹੁੰਦਾ ਹੈ ਵੀ ਤੁਸੀਂ ਧਾਤਾਂ ਦੇ ਭੌਤਿਕ ਗੁਣ ਲਿਖੋ, ਤਾਂ ਤੁਸੀਂ ਭੌਤਿਕ ਗੁਣ ਹੀ ਲਿਖਣੇ ਹੁੰਦੇ ਹੈ। ਅਗਰ ਤੁਹਾਨੂੰ ਰਸਾਇਣਿਕ ਗੁਣ ਪਤਾ ਹੈ, ਤਾਂ ਤੁਸੀਂ ਐਕਸਟਰਾ ਰਸਾਇਣਿਕ ਗੁਣ ਨੂੰ ਅਲੱਗ ਲਿਖਣੇ ਹਨ। ਤਾਂ ਜਿਵੇਂ ਤੁਸੀਂ ਕੁਐਸਚਨ ਦੇਖ ਰਹੇ ਹੋ, ਇਹਨੇ ਭੌਤਿਕ ਗੁਣਾਂ ਦੀ ਤੁਲਨਾ ਅਲੱਗ ਕੀਤੀ ਹੈ ਤਿੰਨ ਚਾਰ ਪੁਆਇੰਟ 'ਤੇ ਅਤੇ ਰਸਾਇਣਿਕ ਗੁਣਾਂ ਦੀ ਜਿਹੜੀ ਤੁਲਨਾ ਹੈ, ਉਹ ਅੱਗੇ ਕੀਤੀ ਹੈ। ਇਹ ਕੁਐਸਚਨ ਤੁਹਾਨੂੰ ਐਗਜ਼ਾਮ ਵਿੱਚ 100% ਪੁੱਛਿਆ ਜਾਣਾ ਹੈ। ਤਾਂ ਭੌਤਿਕ ਗੁਣ ਕੀ ਹੁੰਦੇ ਹਨ? ਧਾਤਾਂ ਸਧਾਰਨ ਤਾਪਮਾਨ 'ਤੇ ਠੋਸ ਹੁੰਦੀਆਂ ਹਨ। ਤਾਂ ਕੁਝ ਕੁ ਧਾਤਾਂ, ਜਿਵੇਂ ਮਰਕਰੀ ਵਗੈਰਾ ਨੂੰ ਛੱਡ ਕੇ ਬਾਕੀਆਂ ਸਾਰੀਆਂ ਧਾਤਾਂ ਹੈ, ਉਹ ਸਧਾਰਨ ਯਾਨੀ ਕਿ ਰੂਮ ਟੈਂਪਰੇਚਰ 'ਤੇ ਠੋਸ ਅਵਸਥਾ ਵਿੱਚ ਮਿਲਦੀਆਂ ਹਨ। ਅਧਾਤਾਂ ਨਾਨ ਮੈਟਲ ਸਧਾਰਨ ਤਾਪਮਾਨ 'ਤੇ ਤਿੰਨੋਂ ਅਵਸਥਾਵਾਂ ਸੋਲਿਡ, ਲਿਕੁਇਡ, ਗੈਸਿਸ ਅਵਸਥਾ ਵਿੱਚ ਮਿਲਦੀ ਹੈ। ਧਾਤਾਂ ਨੂੰ ਖਿੱਚਣਯੋਗ ਅਤੇ ਕੁੱਟਣਯੋਗ ਹੁੰਦੀਆਂ ਹਨ, ਇਸੇ ਕਰਕੇ ਇਹਨਾਂ ਦੀਆਂ ਤਾਰਾਂ ਬਣਾਈਆਂ ਜਾਂਦੀਆਂ ਹਨ। ਇਹ ਆਮ ਤੌਰ 'ਤੇ ਭੁਰਭੁਰੀ ਹੁੰਦੀ ਹਨ, ਜਿਵੇਂ ਆਪਾਂ ਕੋਇਲੇ ਨੂੰ ਥੋੜ੍ਹਾ ਜਿਹਾ ਵੀ ਅਗਰ ਫੋਰਸ ਲਗਾਉਂਦੇ ਹਾਂ ਤਾਂ ਟੁੱਟ ਜਾਂਦਾ ਹੈ ਜਾਂ ਭੁਰ ਜਾਂਦਾ ਹੈ। ਇਸ ਤਰ੍ਹਾਂ ਜਿਹੜੀ ਨੋਨ ਮੈਟਲਸ ਹੈ, ਉਹ ਕੀ ਹੈ? ਭੁਰਭੁਰੀ ਹੁੰਦੀਆਂ ਹਨ। ਥਰਡ ਪੁਆਇੰਟ ਤੁਸੀਂ ਦੇਖ ਰਹੇ ਹੋ, ਧਾਤਾਂ ਆਮ ਤੌਰ 'ਤੇ ਚਮਕਦਾਰ ਹੁੰਦੀਆਂ ਹਨ, ਇਹਨਾਂ 'ਚ ਸ਼ਾਈਨਿੰਗ ਹੁੰਦੀ ਹੈ। ਇਹ ਧਾਤਾਂ ਧਾਤਵੀ ਚਮਕ ਨਹੀਂ ਹੁੰਦੀਆਂ। ਧਾਤਾਂ ਤਾਪ ਅਤੇ ਬਿਜਲੀ ਦੀਆਂ ਸੁਚਾਲਕ ਹੁੰਦੀਆਂ ਹਨ, ਯਾਨੀ ਕਿ ਇਹਨਾਂ 'ਚੋਂ ਤਾਪ ਹੈ, ਕਰੰਟ ਹੈ, ਉਹ ਆਸਾਨੀ ਨਾਲ ਲੰਘ ਜਾਂਦਾ ਹੈ। ਗ੍ਰੇਫਾਈਟ ਨੂੰ ਛੱਡ ਕੇ ਬਾਕੀਆਂ ਸਾਰੀਆਂ ਅਧਾਤਾਂ ਕੀ ਹੈ? ਕੁਚਾਲਕ ਹੁੰਦੀਆਂ ਹਨ। ਗ੍ਰੇਫਾਈਟ ਤੁਸੀਂ ਦੇਖਿਆ ਜ਼ਰੂਰ ਹੋਏਗਾ, ਤੁਹਾਡਾ ਜਿਹੜਾ ਪੈਨਸਲ ਦਾ ਸਿੱਕਾ ਹੈ, ਉਹ ਕੀ ਹੈ? ਗ੍ਰੇਫਾਈਟ ਦਾ ਬਣਿਆ ਹੈ। ਉਹ ਕੀ ਹੈ? ਚਾਲਕ ਹੁੰਦਾ ਹੈ। ਅੱਗੇ ਤੁਸੀਂ ਦੇਖ ਰਹੇ ਹੋ, ਇਹਦੇ ਰਸਾਇਣਿਕ ਗੁਣ ਦਿੱਤੇ ਗਏ ਹਨ ਆਪਾਂ ਨੂੰ। ਧਾਤਾਂ ਖਾਰੇ ਆਕਸਾਈਡਸ ਬਣਾਉਂਦੀਆਂ ਹਨ, ਯਾਨੀ ਕਿ ਬੇਸਿਕ ਆਕਸਾਈਡ ਬਣਾਉਂਦੀਆਂ ਹਨ। ਅਧਾਤਾਂ ਤੇਜ਼ਾਬੀ ਅਤੇ ਉਦਾਸੀਨ ਆਕਸਾਈਡ ਬਣਾਉਂਦੀਆਂ ਹਨ। ਧਾਤਾਂ ਤੇਜ਼ਾਬ ਨਾਲ ਕਿਰਿਆ ਕਰਕੇ ਹਾਈਡਰੋਜਨ ਗੈਸ ਨੂੰ ਵਿਸਥਾਪਿਤ ਕਰਦੀਆਂ ਹਨ। ਅਧਾਤਾਂ ਤੇਜ਼ਾਬਾਂ ਵਿੱਚੋਂ ਹਾਈਡਰੋਜਨ ਗੈਸ ਨੂੰ ਵਿਸਥਾਪਿਤ ਨਹੀਂ ਕਰਦੀਆਂ। ਧਾਤਾਂ ਧਨਾਤਮਕ ਚਾਰਜ ਯੁਕਤ ਹੁੰਦੀਆਂ ਹਨ, ਯਾਨੀ ਕਿ ਇਹਨਾਂ ਦੇ ਉੱਪਰ ਜਿਹੜਾ ਚਾਰਜ ਹੈ, ਇਹ ਇਲੈਕਟ੍ਰੋਨ ਡੋਨੇਟ ਕਰਦੀਆਂ ਹਨ। ਅਧਾਤਾਂ ਇਲੈਕਟ੍ਰੋਨ ਅਸੈਪਟ ਕਰਦੀਆਂ ਹਨ, ਇਸ ਕਰਕੇ ਇਹਨਾਂ ਦੇ ਉੱਪਰ ਜਿਹੜਾ ਨੈਗੇਟਿਵ ਚਾਰਜ ਲੱਗਿਆ ਹੁੰਦਾ ਹੈ। ਤਾਂ ਇਹ ਕੁਐਸਚਨ ਤੁਸੀਂ ਚੰਗੀ ਤਰ੍ਹਾਂ ਜ਼ਰੂਰ ਤਿਆਰ ਕਰੋ। ਇਹ ਕੁਐਸਚਨ ਤੁਹਾਨੂੰ 5 ਮਾਰਕਸ ਦਾ ਐਗਜ਼ਾਮ ਵਿੱਚ ਪੁੱਛਿਆ ਜਾਣਾ ਹੈ। 74 ਨੰਬਰ ਕੁਐਸਚਨ ਕਾਫੀ ਇੰਪੋਰਟੈਂਟ ਕੁਐਸਚਨ ਹੈ। ਲੋਹੇ ਨੂੰ ਜੰਗ ਲੱਗਣ ਦੀ ਕਿਰਿਆ ਦਾ ਵੇਰਵਾ ਦਿਓ, ਯਾਨੀ ਕਿ ਲੋਹੇ ਨੂੰ ਜੰਗਾਲ ਲੱਗਣ ਦੀ ਕਿਰਿਆ ਕੀ ਹੁੰਦੀ ਹੈ, ਇਸ ਤੋਂ ਬਚਾਅ ਦੇ ਕੋਈ ਦੋ ਢੰਗ ਦੱਸੋ। ਤਾਂ ਰਸਟਿੰਗ ਆਫ ਆਇਰਨ, ਇਹ ਉਹ ਕਿਰਿਆ ਹੈ ਜੋ ਹੇਠ ਲਿਖੀ ਢੰਗ ਨਾਲ ਹੁੰਦੀ ਹੈ। ਤਾਂ ਤੁਸੀਂ ਇਹਦਾ ਫਾਰਮੂਲਾ ਵੀ ਯਾਦ ਜ਼ਰੂਰ ਕਰ ਲਓ। ਜਿਹੜਾ ਜੰਗਾਲ ਹੈ, ਉਹਦਾ ਕੀ ਹੁੰਦਾ ਹੈ? Fe2O3 XH2O। ਜੰਗ ਇੱਕ ਹੀ ਹੈ, ਚਿਪਚਿਪਾਹਟ ਰਹਿਤ ਯੌਗਿਕ ਹੈ। ਇਹ ਪਰਤ ਤੋਂ ਬਾਅਦ ਪਰਤ ਬਣ ਕੇ ਉੱਡਦਾ ਰਹਿੰਦਾ ਹੈ ਅਤੇ ਲੋਹੇ ਦੀ ਨਵੀਂ ਸਤਹ ਨੂੰ ਜੰਗ ਲੱਗਣ ਲਈ ਖੁੱਲ੍ਹਾ ਛੱਡ ਦਿੱਤਾ ਜਾਂਦਾ ਹੈ, ਤਾਂ ਲੋਹੇ ਨੂੰ ਜਿਹੜਾ ਖਰਾਬ ਕਰ ਦਿੰਦਾ ਹੈ। ਲੋਹੇ ਦੇ ਉੱਪਰ ਇੱਕ ਬਰਾਊਨ ਕਲਰ ਦੀ ਪਰਤ ਬਣ ਜਾਂਦੀ ਹੈ। ਜਦੋਂ ਲੋਹੇ ਨੂੰ ਆਪਾਂ ਬਾਹਰ ਰੱਖ ਦਿੰਦੇ ਹਾਂ ਤਾਂ ਉਹ ਹਵਾ ਵਿਚਲੀ ਨਮੀ ਦੇ ਨਾਲ, ਹਵਾ ਨਾਲ ਕਿਰਿਆ ਕਰਕੇ ਖਰਾਬ ਹੋ ਜਾਂਦਾ ਹੈ, ਤਾਂ ਉਸ ਨੂੰ ਬੋਲਦੇ ਹਾਂ ਰਸਟਿੰਗ ਆਫ ਆਇਰਨ। ਆਓ ਇਸ ਨੂੰ ਰੋਕਥਾਮ, ਇਸ ਨੂੰ ਘੱਟ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਲੋਹੇ ਨੂੰ ਰਸਟਿੰਗ ਲੱਗਣ ਤੋਂ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ, ਉਸ ਦੇ ਕੁਝ ਢੰਗਾਂ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੇਂਟ ਕਰ ਦਿੰਦੇ ਹਾਂ ਆਪਾਂ, ਕਲਰ ਕਰ ਦਿੰਦੇ ਹਾਂ, ਜਿਸ ਨਾਲ ਹਵਾ ਦਾ ਜਿਹੜਾ ਸੰਪਰਕ ਹੈ ਲੋਹੇ ਦੇ ਨਾਲ ਡਾਇਰੈਕਟ ਸੰਪਰਕ ਨਹੀਂ ਹੁੰਦਾ। ਇਸ ਨਾਲ ਉਸ ਨੂੰ ਜੰਗ ਲੱਗਣ ਤੋਂ ਕੁਝ ਸਮੇਂ ਤੱਕ ਬਚਾਇਆ ਜਾ ਸਕਦਾ ਹੈ। ਧਾਤੂਈ ਪਰਤ ਚੜ੍ਹਾਈ ਜਾ ਸਕਦੀ ਹੈ। ਲੋਹੇ ਦੇ ਉੱਪਰ ਕੋਈ ਇਸ ਤਰ੍ਹਾਂ ਧਾਤ ਦੀ ਆਪਾਂ ਅਗਰ ਪਰਤ ਚੜ੍ਹਾ ਦਈਏ ਇਲੈਕਟ੍ਰੋਪਲੇਟਿੰਗ ਦੇ ਨਾਲ, ਮੁਲਮਾਂਕਰਨ ਦੇ ਨਾਲ, ਤਾਂ ਲੋਹਾ ਜਲਦੀ ਖਰਾਬ ਨਹੀਂ ਹੁੰਦਾ। ਜੰਗ ਰੋਧੀ ਘੋਲ ਵਰਤ ਕੇ, ਨਿਕਲ ਅਤੇ ਕ੍ਰੋਮੀਅਮ ਨਾਲ ਮਿਸ਼ਰਤ ਧਾਤਾਂ ਬਣਾ ਕੇ, ਤਾਂ ਇਹ ਮੈਥਡਸ ਹੈ ਕੁਝ ਜਿਸ ਦੇ ਨਾਲ ਲੋਹੇ ਨੂੰ ਜੰਗਾਲ ਲੱਗਣ ਤੋਂ ਬਚਾਇਆ ਜਾ ਸਕਦਾ ਹੈ।
ਤਾਂ ਤੁਸੀਂ ਇਹਨਾਂ ਕੁਐਸਚਨਸ ਨੂੰ ਚੰਗੀ ਤਰ੍ਹਾਂ ਰਿਵਾਈਜ਼ ਜ਼ਰੂਰ ਕਰ ਲਓ। ਜਲਦੀ ਮਿਲਦੇ ਹਾਂ ਇੱਕ ਨਵੀਂ ਕਲਾਸ ਵਿੱਚ। Thank you.